ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਕਿਸੇ ਸਰਕਾਰ ਨੇ ਇਸ ਸਕੂਲ ਵੱਲ ਝਾਤ ਤੱਕ ਨਹੀਂ ਮਾਰੀ। ਸਰਕਾਰਾਂ ਸਰਕਾਰੀ ਸਕੂਲ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਕਈ ਦਾਅਵੇ ਕਰਦੀਆਂ ਹਨ, ਪਰ ਸੱਚਾਈ ਉਸ ਦੇ ਉਲਟ ਹੁੰਦੀ ਹੈ। ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲਾਂ ਵਿੱਚ ਸਟਾਫ ਦੀ ਘਾਟ ਹੁੰਦੀ ਹੈ ਜਾਂ ਫਿਰ ਬਿਲਡਿੰਗਾਂ ਦੀ। ਅੱਜ Wattan Di Mitti NEWS CHANNEL ਦੀ ਟੀਮ ਮਜੀਠਾ ਹਲਕਾ ਵਿੱਚ ਪਹੁੰਚੀ, ਜਿੱਥੇ ਪੰਜਾਬ ਦੇ ਪ੍ਰਸਿੱਧ ਕਵੀ ਸ਼ਾਹ ਮੁਹੰਮਦ ਜੀ ਦੇ ਪਿੰਡ ਵਡਾਲਾ ਵੀਰਮ, ਜਿਥੇ ਸਰਕਾਰੀ ਐਲੀਮੈਂਟਰੀ ਸਕੂਲ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸ਼ਾਹ ਮੁਹੰਮਦ ਦੇ ਸਰਕਾਰੀ ਸਕੂਲ ਨੂੰ ਕੋਈ ਰਸਤਾ ਨਹੀਂ ਹੈ। ਜਿਸ ਰਸਤੇ ਵਿੱਚ ਸਕੂਲ ਦੇ ਬੱਚੇ ਅਤੇ ਅਧਿਆਪਕ ਲੰਘਦੇ ਹਨ, ਉਹ ਵੀ ਪਿੰਡ ਦੀ ਚਰਚ ਵਾਲਿਆਂ ਨੇ ਤਰਸ ਦੇ ਆਧਾਰ ਤੇ ਸਕੂਲ ਨੂੰ ਦਿੱਤਾ ਹੋਇਆ ਹੈ। ਇਸ ਸੰਬੰਧੀ ਪਿੰਡ ਵਡਾਲਾ ਵੀਰਮ ਦੇ ਉੱਘੇ ਸਮਾਜ ਸੇਵੀ ਬਲਜੀਤ ਸਿੰਘ ਹੈਪੀ ਵਡਾਲਾ ਨੇ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਅਸਲੀ ਰਸਤਾ ਹੈ, ਸਕੂਲ ਦੇ ਮੇਨ ਗੇਟ ਤੱਕ ਪਹੁੰਚਦਾ ਹੈ। ਇਸ ਸੰਬੰਧੀ ਪਿੰਡ ਮੌਜੂਦਾ ਸਰਪੰਚ ਨਾਲ ਵੀ ਗੱਲਬਾਤ ਕੀਤੀ ਹੈ ਅਤੇ ਉਹਨਾਂ ਦੱਸਿਆ ਕਿ ਅਸੀਂ ਇਸ ਸੰਬੰਧੀ ਬੀਡੀਓ ਬੀਡੀਪੀਓ ਮਜੀਠਾ ਨੂੰ ਕਈ ਵਾਰ ਮਤਾ ਪਾ ਕੇ ਦੇ ਚੁੱਕੇ ਹਾਂ, ਪਰ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਚੀਫ ਬਿਊਰੋ ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chavinda Devi.
ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ ਹੁੰਦੇ ਨੇ, ਪਰ ਅੱਜ ਮਸਲਾ ਅਸੀਂ ਆਪਣੇ ਚੈਨਲ ਵੱਲੋਂ ਉਠਾ ਰਹੇ ਹਾਂ। ਇਹ ਮਸਲਾ ਕੀ ਹੈ? ਇਹ ਮਸਲਾ ਜੀ ਮਜੀਠੇ ਹਲਕੇ ਦਾ ਪਿੰਡ ਹੈ ਵਡਾਲਾ ਵੀਰਮ। ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਹੈ ਔਰ ਬੱਚੇ ਪੜ੍ਹਦੇ ਨੇ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਸਕੂਲ ਨੂੰ ਕੋਈ ਵੀ ਰਸਤਾ ਨਹੀਂ ਆ। ਰਸਤਾ ਕਿਉਂ ਨਹੀਂ ਆ? ਇੱਕ ਰਸਤਾ ਹੀ ਦੇਖਿਆ ਉਧਰ ਜਾ ਕੇ, ਕੈਮਰੇ ਦੀ ਅੱਖ ਤੋਂ ਦੇਖਿਆ ਤਾਂ ਇੱਕ ਰਸਤਾ ਜਿਹੜਾ ਜਿਹਨੂੰ ਇਹ ਨਿੱਕਾ ਰਸਤਾ ਕਹਿੰਦੇ ਨੇ ਪਿੰਡ ਵਾਲੇ, ਉਹ ਵੀ ਚਰਚ ਵਾਲਿਆਂ ਵੱਲੋਂ ਆਰਜੀ ਤੌਰ ਤੇ ਦਿੱਤਾ ਹੋਇਆ, ਭਾਵੇਂ ਪੱਕੇ ਤੌਰ ਤੇ ਦਿੱਤਾ ਹੋਵੇ, ਉਹਨਾਂ ਦਾ ਜਦੋਂ ਦਿਲ ਕਰੇ ਉਹ ਰਸਤਾ ਬੰਦ ਕਰ ਦਿੰਦੇ ਨੇ। ਪਰ ਜਿਹੜਾ ਮੇਨ ਰਸਤਾ ਭਾਵੇਂ ਕਿ ਸਾਮਲੇਟ ਜ਼ਮੀਨ ਤੋਂ ਨਿਕਲਦਾ ਹੋਇਆ, ਪਰ ਉਹ ਰਸਤੇ ਦੇ ਹਾਲਾਤ ਕੀ ਨੇ, ਉਹ ਰਸਤੇ ਰਾਹੀਂ ਹਾਲਾਤ ਜਿਹੜੇ ਨੇ, ਉਹ ਮੈਂ ਆਪਣੇ ਕੈਮਰੇਮੈਨ ਨੂੰ ਕਹੂੰਗਾ ਕਿ ਪਹਿਲਾਂ ਰਸਤੇ ਦਿਖਾਈ ਦਿਖਾਇਆ ਜਾਵੇ ਕਿ ਇਹ ਵੇਖੋ ਜੀ, ਇਹ ਰਸਤੇ ਦੇ ਹਾਲਾਤ ਨੇ, ਕਿਸ ਤਰ੍ਹਾਂ ਘਾਹ ਉੱਗਾ ਹੋਇਆ ਔਰ ਸਾਰੇ ਮਹੱਲੇ ਦਾ ਪਾਣੀ ਜਿਹੜਾ ਇਹ ਮਹ- ਸਕੂਲ ਦੇ ਲਾਗੇ ਮਹੱਲਾ, ਉਹਨੇ ਮੁਹੱਲੇ ਦਾ ਪਾਣੀ ਇਹ ਸਾਹਮਣੇ ਵਿੱਚੋਂ ਲੰਘਦਾ ਹੋਇਆ ਉਹ ਸਕੂਲ ਨੂੰ ਗੁਜ਼ਰਦਾ ਜਾਂਦਾ ਜਾ ਰਿਹਾ। ਤੇ ਇਹ ਮੁੱਦਾ ਉਠਾਇਆ ਜੀ ਕੁਝ ਪਿੰਡ ਵਾਸੀਆਂ ਨੇ, ਪਿੰਡ ਦੇ ਹੀ ਵਸਨੀਕ ਨੇ ਸਾਡੇ ਵੱਡੇ ਭਾਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈਪੀ ਵਡਾਲਾ ਜੀ, ਸਮਾਜ ਸੇਵੀ। ਸਾਡੀ ਇੱਕ ਸੁਸਾਇਟੀ ਹੈ ਨੌਜਵਾਨ ਨੌਜਵਾਨ ਸ਼ਕਤੀ, ਤੇ ਇਹ ਹੈਗਾ ਵਾ ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਪਿੰਡ ਵਡਾਲਾ ਵੀਰਮ।
ਹਾਂਜੀ,
ਪਿੰਡ ਵਡਾਲੇ ਵੀਰਮ ਦੇ ਵਿੱਚ ਸਕੂਲ ਹੈ ਐਲੀਮੈਂਟਰੀ ਸਕੂਲ।
ਹਾਂਜੀ।
ਐਲੀਮੈਂਟਰੀ ਸਕੂਲ ਹੈ ਜਿਹੜਾ ਕਿ ਮੇਨ ਗੇਟ ਦੇ ਅੱਗੇ ਜਿਹੜਾ ਕਿ ਪਾਣੀ ਛੱਪੜ ਦਾ ਪਾਣੀ ਲੱਗਾ ਹੋਇਆ, ਮੇਨ ਪਾਣੀ ਜਿਹੜਾ ਪਾਣੀ ਹੋ ਕੇ ਛੱਪੜ ਲੱਗ ਚੁੱਕਾ ਵਾ, ਜੋ ਕਿ ਛੋਟੇ ਬੱਚਿਆਂ ਨੂੰ ਲੰਘਣ ਦੇ ਵਿੱਚ ਇੰਨੀ ਦਿੱਕਤ ਆਉਂਦੀ ਆ ਬਹੁਤ ਹੀ ਜ਼ਿਆਦਾ। ਹੋ ਸਕਦਾ ਉਹਨਾਂ ਦਾ ਜ- ਜਾਨੀ ਨੁਕਸਾਨ ਵੀ ਹੋ ਸਕਦਾ ਆ, ਬਿਮਾਰੀਆਂ ਵੀ ਫੈਲ ਰਹੀਆਂ ਵਾ, ਜਿਸ ਕਰਕੇ ਛੋਟੇ ਬੱਚਿਆਂ ਨੂੰ ਬਹੁਤ ਜਲਦੀ ਬਿਮਾਰੀਆਂ ਜਿਹੜੀਆਂ ਉਹ ਫੈਲ ਜਾਂਦੀਆਂ ਹੈਗੀਆਂ ਵਾ।
ਅੱਛਾ ਜੀ, ਇੱਕ ਆਹ ਸਾਹਮਣੇ ਬਿਲਡਿੰਗ ਦੇਖ ਰਹੀ ਹੈ ਦੇਖ ਰਹੀ ਹੈ ਜੀ, ਇਹ ਬਿਲਡਿੰਗ ਬਾਰੇ ਵੀ ਦੱਸੋ ਜੀ, ਇਹ ਬਿਲਡਿੰਗ ਕਿਹੜੀ ਸੀ?
ਜੀ। ਇਹ ਬਿਲਡਿੰਗ ਜਿਹੜੀ ਹੈਗੀ ਜੀ, ਇੱਥੇ ਪੜ੍ਹਦੇ ਸੀ ਆਂਗਣਵਾੜੀ ਦੇ ਬੱਚੇ, ਕਿਉਂਕਿ ਉਹ ਸਾਈਡ ਤੋਂ ਹੋ ਗਿਆ ਐਲੀਮੈਂਟਰੀ ਸਕੂਲ, ਇਹ ਹੋ ਗਿਆ ਆਂਗਣਵਾੜੀ ਬੱਚਿਆਂ ਦਾ, ਜਿੱਥੇ ਕਿ ਆਂਗਣਵਾੜੀ ਦੇ ਬੱਚੇ ਜਿਹੜੇ ਛੋਟੇ ਛੋਟੇ ਵੱਖਰੇ ਪੜ੍ਹਦੇ ਹੁੰਦੇ ਸੀ।
ਹੂੰ ਜੀ, ਹਾਂਜੀ।
ਤੇ ਉਹ ਫਿਰ ਇੱਥੇ ਜ਼ਿਆਦਾ ਪਾਣੀ ਹੋਣ ਕਾਰਨ, ਜ਼ਿਆਦਾ ਗੰਦਗੀ ਫੈਲਣ ਕਾਰਨ, ਬਿਲਡਿੰਗ ਡਿੱਗਣ ਦਾ ਖਤਰਾ ਹੋਣ ਕਾਰਨ, ਬੱਚਿਆਂ ਨੂੰ ਜਾਨੀ ਨੁਕਸਾਨ ਹੋਣ ਦਾ ਕਾਰਨ ਕਿ ਕਿਤੇ ਬਿਲਡਿੰਗ ਡਿੱਗ ਨਾ ਪਵੇ, ਇਸ ਕਰਕੇ ਜਿਹੜੀ ਇਹ ਫਿਰ ਬਿਲਡਿੰਗ ਹੈ ਉਹਨਾਂ ਨੇ ਐਲੀਮੈਂਟਰੀ ਸਕੂਲ ਵਾਲਿਆਂ ਨੇ ਇੱਕ ਆਪਣਾ ਕਮਰਾ ਦਿੱਤਾ ਹੋਇਆ ਵਾ, ਜਿਸ ਦੇ ਵਿੱਚ ਕਿ ਆਪ- ਸਾਰੇ ਬੱਚੇ ਉਧਰ ਸ਼ਿਫਟ ਕੀਤੇ ਗਏ ਆ ਫਿਲਹਾਲ ਦੀ ਘੜੀ।
ਜੇਕਰ ਸਕੂਲ ਨੂੰ ਮ- ਦੇ ਬੱਚਿਆਂ ਨੂੰ ਬੱਚੇ ਜਾਂਦੇ ਨੇ ਇਹ ਰਸਤੇ ਦੇ ਵਿੱਚੋਂ ਦੀ, ਔਰ ਮੈਂ ਦੇਖ ਰਿਹਾ ਕਿ ਤੁਸੀਂ ਆਹ ਦੇਖੇ, ਦੇਖੋ ਆਪਣੇ ਦਰਸ਼ਕਾਂ ਨੂੰ ਮੈਂ ਇੱਕ ਦਿਖਾ ਰਿਹਾ ਜੀ, ਆਹ ਛੱਪੜ ਲੱਗਾ ਹੋਇਆ ਸਕੂਲ ਦੇ ਸਾਹਮਣੇ, ਤਾਂ ਆਪਾਂ ਸਕੂਲ ਵੱਲ ਵੀ ਜਾਵਾਂਗੇ। ਤਾਂ ਹੈਪੀ ਜੀ, ਅੱਗੇ ਇਹ ਰਸਤਾ ਜਾ ਰਿਹਾ
ਜੀ ਜੀ
ਤੇ ਹੁਣ ਤੱਕ ਇਹ ਰਸਤਾ ਛੱਡੋ, ਇੱਕ ਰਸਤਾ ਛਡਾਉਣ ਵਾਸਤੇ ਤੁਸੀਂ ਕਿੱਥੋਂ ਤੱਕ ਪਹੁੰਚ ਕੀਤੀ, ਜਾਂ ਪਿੰਡ ਦੇ ਨਾਲ ਪਿੰਡ ਦੇ ਜਿਹੜੇ ਤੁਹਾਡੇ ਮੋਹਤਬਾਰ ਨੇ, ਪੰਚਾਇਤ ਆ ਕੋਈ, ਉਹਨਾਂ ਨਾਲ ਵਿਚਾਰ ਵਟਾਂਦਰਾ ਕਦੀ ਕੀਤਾ ਹੋਵੇ?
ਜੀ ਜੀ ਮੈਂ ਪਿੰਡ ਦੇ ਮੋਹਤਬਾਰਾਂ ਦੀ ਗੱਲ ਕਰਦਾ ਜੀ। ਪਿੰਡ ਦੇ ਮੋਹਤਬਾਰਾਂ ਨੇ ਕੋਈ ਸਾਰ ਨਹੀਂ ਲਈ।
ਹਾਂਜੀ।
ਸਾਡੇ ਪਿੰਡ ਦੇ ਇੱਥੇ ਨੇ ਸਰਪੰਚ ਨੇ ਹਰਿੰਦਰ ਸਿੰਘ, ਕੋਈ ਨਹੀਂ, ਕੋਈ ਪਿੰਡ ਦੀ ਕਿਸੇ ਮੋਹਤਬਾਰ ਨੂੰ ਕਿਉਂ ਨਹੀਂ ਸਾਰ ਲਈ? ਕਿਉਂਕਿ ਇੱਥੇ ਪੜ੍ਹਦੇ ਆ ਗਰੀਬ ਵਰਗ ਦੇ ਬੱਚੇ, ਐਸ ਸੀ ਐਸ ਟੀ, ਜਿਹੜੇ ਕਿ ਬੱਚਿਆਂ ਨੂੰ ਉਹਨਾਂ ਦੀ ਕਿਸੇ ਨੂੰ ਕੋਈ ਸਾਰ ਨਹੀਂ, ਕੋਈ ਬਿਮਾਰੀ ਦੀ ਫਿਕਰ ਨਹੀਂ ਉਹਨਾਂ ਨੂੰ, ਕਿਸੇ ਜਾਨ ਦਾ ਕਿਸੇ ਨੂੰ ਫਿਕਰ ਨਹੀਂ ਹੈਗਾ, ਕਿਉਂਕਿ ਬੱਚੇ ਤਾਂ ਪੜ੍ਹਦੇ ਗਰੀਬ ਵਰਗ ਦੇ ਇੱਥੇ, ਤੇ ਫਿਕਰ ਕਿਸੇ ਨੂੰ ਕਾਹਦਾ ਹੋਣਾ?
ਹੂੰ ਹੂੰ
ਜੇਕਰ ਉਹਨਾਂ ਦੇ ਬੱਚੇ ਪੜ੍ਹਦੇ ਹੋਣ, ਉਹਨਾਂ ਨੂੰ ਲੰਘਣ ਦੀ ਦਿੱਕਤ ਹੋਵੇ, ਉਹ ਆਪੇ ਫਿਕਰ ਕਰਨ। ਹੁਣ ਡੀਸੀ ਸਾਹਿਬ ਨੂੰ ਚਿੱਠੀ ਪਾਈ ਹੋਈ ਆ ਅੱਠ ਇਹ ਅੱਠ ਅੱਠ, ਮੇਰੇ ਕੋਲ ਉਸਦੀ ਕਾਪੀ ਵੀ ਹੈਗੀ ਹੈ, ਜਿਹੜੀ ਕਿ ਮੈਂ ਕਾਪੀ ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ ਵਾ। ਉਹ ਵੀ ਚਿੱਠੀ ਪਾਈ ਹੋਈ ਆ, ਡੀਸੀ ਸਾਹਿਬ ਨੂੰ ਵੀ ਪਾਈ ਹੋਈ ਆ, ਤੇ ਉਹ ਆਪਣਾ ਇੱਕ ਸੀਐਮ ਸਾਹਿਬ ਨੂੰ ਵੀ ਲੈਟਰ ਕੱਢੀ ਹੋਈ ਆ, ਜਿਹਦਾ ਕਿ ਅਜੇ ਤੱਕ ਕੋਈ ਮਤਲਬ ਪੜਤਾਲ ਨਹੀਂ ਲੱਗੀ ਹੋਈ ਆ।
ਹਾਂਜੀ।
ਜਿਹੜੀਆਂ ਮੈਂ ਚਿੱਠੀ ਆ ਡੀਸੀ ਸਾਹਿਬ ਨੂੰ ਕੱਢੀ ਹੋਈ ਆ ਜੀ, ਪ੍ਰੋਪਰ ਅਠਾਈ ਅੱਠ ਚੌਵੀ ਦੀ।
ਡੀਸੀ ਵੱਲੋਂ ਕੈਮਰੇ ਨੂੰ ਦਿਖਾ ਦਿਓ ਜੀ।
ਦਰਸ਼ਕੋ, ਇਹ ਚਿੱਠੀ ਹੈ ਜੋ ਬਾਈ ਹੋਣਾ ਨੇ ਡੀਸੀ ਸਾਹਿਬ ਨੂੰ ਪਾਈ ਸੀ ਔਰ ਇਸ ਦਾ ਕੀ ਜਵਾਬ ਆਇਆ ਔਰ ਕੀ ਗੱਲਬਾਤ ਹੋਈ ਹੈ, ਕੀ ਸੰਬੰਧੀ ਵੀ ਆਪਾਂ ਹੈਪੀ ਭਾਜੀ ਨਾਲ ਅ, ਗੱਲਬਾਤ ਕਰਾਂਗੇ। ਪਰ ਜੀ ਭਗਵੰਤ ਮਾਨ ਦੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਾਹਿਬ ਨੇ ਜਦੋਂ ਇਲੈਕਸ਼ਨ ਲੜਨੀ ਸੀ ਤਾਂ ਉਦੋਂ ਇੱਕ ਗੱਲ ਕਹਿੰਦੇ ਹੁੰਦੇ ਸਨ ਕਿ ਮੈਂ ਸਕੂਲ ਇਹੋ ਜਿਹੇ ਬਣਾਵਾਂਗਾ ਕਿ ਲੋਕ ਭਾਵੇਂ ਕੈਨੇਡਾ ਤੋਂ ਆਉਣ, ਭਾਵੇਂ ਯੂ ਐਸ ਏ ਤੋਂ ਆਉਣ, ਸੈਲਫੀਆਂ ਲਵਾਉਣ ਅ, ਲੈਣ। ਪਰ ਅੱਜ ਮੇਰੇ ਖਿਆਲ ਢਾਈ ਸਾਲ ਹੋ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ ਮੈਂ ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ, ਬਾਹਰੋਂ ਬਾਹਰੋਂ ਸਮਾਰਟ ਸਕੂਲ ਆ ਤੇ ਅੰਦਰੋਂ ਜੇ ਹਾਲਤ ਵੇਖੀਏ ਤਾਂ ਉਹਨਾਂ ਦੀ ਕੁਝ ਹੋਰ ਹੀ ਨਜ਼ਰ ਆ ਰਹੀ ਆ। ਇਹ ਹੁਣ ਢਾਈ ਸਾਲ ਹੋ ਗਿਆ ਨਾ, ਇਸ ਦਾ ਮੁੱਦਾ ਭਗਵੰਤ ਮਾਨ ਸਾਹਿਬ ਆਂਦਾ ਮੈਂ ਬਹੁਤ ਕੁਝ ਕਰ ਦਿੱਤਾ, ਪਰ ਆ ਕਰ ਦਿੱਤਾ ਹੁਣ ਤੁਸੀਂ ਦੇਖ ਲਓ, ਸੱਤ ਦਸ ਸਾਲ ਹੋ ਗਿਆ ਪਾਣੀ ਪੈ ਗਿਆ, ਢਾਈ ਸਾਲ ਢਾਈ ਸਾਲ ਸਰਕਾਰ ਇਹਨਾਂ ਦੀ ਨੂੰ ਵੀ ਹੋ ਗਿਆ, ਇਹਨਾਂ ਨੇ ਕੀ ਕੀਤਾ? ਆਹ ਦੇਖ ਲਓ ਜੀ ਤੁਹਾਡੇ ਸਾਹਮਣੇ ਆ। ਆਹ ਚਿੱਠੀ ਪਾਈ ਹੋਈ ਆ ਮੈਂ ਜਿਹੜੀ ਅਜੇ ਤੱਕ ਕੋਈ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਬਾਰਾਂ ਘੰਟਿਆਂ ਦੇ ਵਿੱਚ ਕੋਈ ਵੀ ਤੁਹਾਡੀ ਪ੍ਰੋਬਲਮ ਜਿਹੜੀ ਸੋਲਵ ਕੀਤੀ ਜਾਊਗੀ। ਇੱਕ ਸੀਐਮ ਸਾਹਿਬ ਨੂੰ ਵੀ ਚਿੱਠੀ ਪਾਈ ਹੋਈ ਆ, ਇੱਕ ਲੈਟਰ ਡੀਸੀ ਸਾਹਿਬ ਨੂੰ ਕੱਢੀ ਹੋਈ, ਜਿਹਦਾ ਅਜੇ ਤੱਕ ਕੋਈ ਜਵਾਬ ਨਹੀਂ ਆਇਆ।
ਜਿਹੜਾ ਦੂਜਾ ਰਸਤਾ ਜਾਂਦਾ ਉਹਦੇ ਬਾਰੇ ਵੀ ਜਾਣਕਾਰੀ ਸਾ- ਦਰਸ਼ਕਾਂ ਨਾਲ ਜ਼ਰੂਰ ਸਾਂਝੀ।
ਉਹਦਾ ਮੈਂ ਸਟਾਫ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਕਿ ਜਿਹੜਾ ਅਸੀਂ ਸੁਣਦੇ ਆ ਰਹੇ ਹਾਂ ਕਿ ਜਿਹੜਾ ਦੂਸਰਾ ਜਿਹੜਾ ਦੂਸਰਾ ਰਸਤਾ ਛੋਟਾ ਦਿੱਤਾ ਹੋਇਆ ਵਾ, ਉਹ ਚਰਚ ਦਾ ਰਸਤਾ ਹੋਇਆ ਵਾ, ਚਰਚ ਦਾ ਰਸਤਾ ਵਾ ਜਿਸ ਦੇ ਉਹ ਕਿਸੇ ਵੇਲੇ ਵੀ ਲੈ ਸਕਦੇ ਆ ਜੀ।
ਉਹ ਨਾਲ ਨਾਲ ਚੱਲਦੇ ਗਏ ਨੇ ਜਿਸ ਨਾਲ। ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਚਲੋ ਇੱਕ ਬੱਚਿਆਂ ਤੇ ਤਰਸ ਖਾ ਕੇ ਛੋਟੇ ਬੱਚਿਆਂ ਨੂੰ ਕਿ ਮਤਲਬ ਚਲੋ ਉਹਨਾਂ ਨੂੰ ਲੰਘਣ ਦੀ ਦਿੱਕਤ ਨਾ ਆਵੇ, ਸਕੂਲ ਬੰਦ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਚਰਚ ਵਾਲਿਆਂ ਦਾ ਵੀ, ਜਿਨ੍ਹਾਂ ਨੇ ਛੋਟਾ ਰਸਤਾ ਦਿੱਤਾ ਹੋਇਆ ਲੰਘਣ ਵਾਸਤੇ ਬੱਚਿਆਂ ਨੂੰ।
ਤਾਂ ਤੁਸੀਂ ਡੀਸੀ ਸਾਹਿਬ ਨੂੰ ਚਿੱਠੀ ਵੀ ਪਾਈ ਹਨਾ, ਤੇ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਤੱਕ ਕੋਈ ਪੜ- ਕੋਈ ਪਹੁੰਚ ਕੀਤੀ ਹੈ ਜੀ?
ਹਲਕਾ ਇੰਚਾਰਜ ਤੇ ਸਾਡੇ ਹੈਗੇ ਜੱਗਾ ਮਜੀਠੀਆ ਜੀ ਆ ਜੀ। ਨਹੀਂ ਉਹ ਤੇ ਵੈਸੇ ਚਲੋ ਨਿਧੜਕ ਲੀਡਰ ਨੇ, ਉਹਨਾਂ ਦੀ ਕੀ ਗੱਲ ਅਸੀਂ ਕਰ ਸਕਦੇ ਹਾਂ, ਉਹ ਤੇ ਇਮਾਨਦਾਰ ਲੀਡਰ ਨੇ, ਪਰ ਗੱਲ ਤਾਂ ਇਹ ਨਾ ਜੇਕਰ ਅੱਗੇ ਚੱਲੇਗੀ ਤਾਂ ਉਹ ਉਹ ਫੇਰ ਹੀ ਕੋਈ ਐਕਸ਼ਨ ਲੈਣਗੇ।
ਹਾਂਜੀ।
ਉਹਨਾਂ ਦੇ ਬਾਵਜੂਦ ਕਹਿਣ ਤੇ ਵੀ ਹੋ ਸਕਦਾ ਕੋਈ ਕਾਰਵਾਈ ਨਾ ਹੋ ਰਹੀ ਹੋਵੇ।
ਅੱਛਾ, ਹੁਣ ਤੁਸੀਂ ਇਹ ਦੱਸੋ, ਇਹ ਆਹ ਰਸਤਾ, ਆਹ ਗੇਟ ਦੇ ਸੰਬੰਧੀ ਕਹੋ ਵੀ ਇਹ ਕੀ ਆ?
ਇਹ ਹੈ ਜੀ ਮੇਨ ਮੇਨ ਸਰਕਾਰੀ ਐਲੀਮੈਂਟਰੀ ਸਕੂਲ ਦਾ ਜਿਹੜਾ ਗੇਟ ਹੈਗਾ, ਆ ਵੇਖ ਲਓ ਗੰਦਗੀ ਦਾ ਢੇਰ ਲੱਗਾ ਅੱਗੇ ਜਮ੍ਹਾਂ ਹੋ ਰਿਹਾ, ਮੇਨ ਗੇਟ ਹੈ ਸਕੂਲ ਦਾ, ਜਿਸ ਕਾਰਨ ਬੱਚਿਆਂ ਨੇ ਵੀ ਬਹੁਤ ਜਿਹੜੀ ਐਡਮਿਸ਼ਨ ਲੈਣੀ ਹੈ ਕਿ ਘੱਟ ਕਰ ਦਿੱਤੀ ਹੋਈ ਹੈ।
ਹਾਂਜੀ ਹਾਂਜੀ
ਤੁਸੀਂ ਮੈਂ ਗੱਲ ਕਰ ਰਹੀ ਮੋਹਤਬਾਰ ਦੀ, ਕੋਈ ਨੰਬਰਦਾਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਪੰਚ ਨਹੀਂ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਗਰੀਬ ਵਰਗ ਦੇ ਬੱਚੇ ਪੜ੍ਹਦੇ ਆ।
ਹਾਂਜੀ
ਜੇਕਰ ਉਹਨਾਂ ਦਾ ਦੀ ਰਸਤਾ ਹੋਵੇ ਤਾਂ ਆਪੇ ਕਾਰਵਾਈ ਕਰਨ, ਉਹਨਾਂ ਨੂੰ ਕੀ, ਉਹ ਆਪਣੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੂੰ ਕੋਈ ਨਹੀਂ ਫਿਕਰ ਹੈਗਾ। ਇੱਕ ਹਰਿੰਦਰ ਸਿੰਘ ਗੱਲ ਤੋਂ ਹੁੰਦੀ ਆ ਮੇਨ ਪੰਚਾਇਤ ਦੀ, ਜੇਕਰ ਗੱਲ ਕਰੀਏ ਤੇ ਜੇਕਰ ਪੰਚਾਇਤ ਨੂੰ ਕੋਈ ਹੈ ਨਹੀਂ ਆ ਤਾਂ ਫਿਰ ਕੀ ਕਰ ਸਕਦੇ ਹਾਂ ਅਸੀਂ?
ਹਾਂਜੀ। ਅੱਛਾ, ਜੇ ਇਹ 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 ਜਿਹੜਾ ਰਸਤਾ ਆ ਰਿਹਾ, ਇਹ ਸਰਕਾਰੀ ਰਸਤਾ ਜਾਂ ਇਹ ਕਿਹੜੀ ਜਗ੍ਹਾ ਵਾ, ਕਿਹਦੇ ਵਿੱਚੋਂ ਦੀ ਨਿਕਲ ਰਿਹਾ ਵਾ?
ਇਹ ਜਿਹੜਾ ਹੈਗਾ ਰਸਤਾ ਸਰਕਾਰੀ ਆ, ਸ਼ਾਮਲੇਟ ਹੀ ਆ, ਜਿਹੜਾ ਮੇਨ ਸਕੂਲ ਸਕੂਲ ਨੂੰ ਦਿੱਤਾ ਹੋਇਆ ਵਾ।
ਹਾਂਜੀ ਹਾਂਜੀ
ਆ ਬੱਚਿਆਂ ਦੇ ਅਗਲੇ ਪਾਸੇ ਜਿਹੜੀ ਆ ਇਹ ਸਕੂਲ ਦੀ ਗਰਾਊਂਡ ਹੈਗੀ ਆ, ਇਹ ਵੀ ਇਹਨਾਂ ਨੇ ਸਾਰਿਆਂ ਨੇ ਜਿਹੜੀ ਲਾਗੇ ਘਰ ਵਾਲੇ ਸਾਰੇ ਇਹਨਾਂ ਨੇ ਮੱਲਾਂ ਮਾਰੀਆਂ ਹੋਈਆਂ ਜੀ।
ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਸਕੂਲ ਦੀ ਜਿਹੜੀ ਸਰਕਾਰੀ ਗਰਾਊਂਡ ਆ ਛੱਡੀ ਹੋਈ ਆ, ਉਹਦੇ ਤੇ ਵੀ ਇੱਕ ਨਜ਼ਰ ਮਾਰੀ ਜਾਵੇ। ਇਹ ਗਰਾਊਂਡ ਨਹੀਂ ਆਪਾਂ ਕਹਿ ਸਕਦੇ, ਇਹ ਤਾਂ ਇੱਕ ਮੇਰੇ ਖਿਆਲ ਡੱਡੂਆਂ ਤੇ ਸੱਪਾਂ ਦਾ ਅੱਡਾ ਬਣ ਕੇ ਰਹਿ ਗਿਆ।
ਗਾੜੀ ਨਾ ਜਾਓ ਪਾਣੀ।
ਇਹ ਤਾਂ ਇੱਕ ਡੱਡੂਆਂ ਅਤੇ ਸੱਪਾਂ ਦਾ ਇਹ ਬਣ ਗਿਆ। ਆਹ ਇੱਕ ਬਿਲਡਿੰਗ ਹੈ ਜੋ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਬਹੁਤ ਤਰੱਕੀ ਕਰ ਲਈ ਹੈ, ਪਰ ਆਹ ਹਾਲਾਤ ਨੇ ਜੀ। ਸਰਕਾਰੀ ਇਮਾਰਤਾਂ ਦੇ ਪਤਾ ਨਹੀਂ ਕਿੰਨੇ ਰੁਪਈਏ ਲੱਗੇ ਹੋਣਗੇ, ਪਰ ਅੱਜ ਆ ਮੂੰਹੋਂ ਬੋਲਦਾ ਵਿਕਾਸ ਭਗਵੰਤ ਮਾਨ ਦਾ, ਜਿਹੜੇ ਕਿ ਹਿੱਕ ਥਾਪੜ ਕੇ ਕਹਿੰਦੇ ਨੇ ਕਿ ਅਕਾਲੀ ਦਲ ਨੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ, ਤਾਂ ਅੱਜ ਭਗਵੰਤ ਮਾਨ ਜੀ ਦੇ ਕੀਤੇ ਵਿਕਾਸ ਤੇ ਵੀ ਮੁੱਦਾ ਬਣਦਾ ਔਰ ਸਵਾਲ ਪੈਦਾ ਹੁੰਦੇ ਨੇ ਕਿ ਇਹ ਕਿਸ ਤਰ੍ਹਾਂ ਦਾ ਵਿਕਾਸ ਹੈ। ਇਹ ਆਪ ਦੀ ਸਰਕਾਰ ਦਾ ਵਿਕਾਸ ਦਿਖਾ ਰਹੇ ਜੀ ਔਰ ਇੱਧਰ ਦੀ ਹੀ ਬੱਚੇ ਗੁਜ਼ਰਦੇ ਨੇ। ਤਾਂ ਜੇਕਰ ਇਹੀ ਆਂਗਣਵਾੜੀ ਸਕੂਲ ਹੁੰਦਾ ਤਾਂ ਕਿੰਨੀ ਸਾਫ਼ ਔਰ ਕਿੰਨੀ ਮਜ਼ਬੂਤ ਬਿਲਡਿੰਗ ਹੈ, ਪਰ ਕਿਤੇ ਨਾ ਕਿਤੇ ਲਾਪਰਵਾਹੀ ਦਾ ਨਤੀਜਾ ਜੋ ਅੱਜ ਵਡਾਲਾ ਵੀਰਮ ਦੇ ਆਂਗਣਵਾੜੀ ਸਕੂਲ ਦਾ ਹੋਇਆ ਜੀ।
ਜੀ, ਇਹ ਬਿਲਡਿੰਗ ਐਡੀ ਸੋਹਣੀ ਬਿਲਡਿੰਗ ਬਣੀ ਹੋਈ ਹੈ ਨਾ, ਜਿਹੜਾ ਕਿ ਰਸਤੇ ਦੇ ਕਾਰਨ ਹੀ ਬੱਚੇ ਇੱਥੇ ਪੜ੍ਹਦੇ ਰਹੇ, ਅਸੀਂ ਦੇਖਦੇ ਰਹੇ ਹਾਂ, ਜੋ ਕਿ ਟੀ- ਪਾਣੀ ਦੇ ਹੋਣ ਦੇ ਕਾਰਨ ਹੁਣ ਬਿਲਡਿੰਗ ਜਿਹੜੀ ਹੈ ਡਿੱਗਣ ਵਾਲੀ ਹੋ ਗਈ ਹੈ। ਕੋਈ ਪਿੰਡ ਦੀ ਪੰਚਾਇਤ ਨੇ ਕੋਈ ਸਾਰ ਨਹੀਂ ਲਈ।
ਆਪਾਂ ਜੀ ਗੱਲ ਕਰਦੇ ਹਾਂ ਉਹਨਾਂ ਦੇ ਆਂਗਣਵਾੜੀ ਸਕੂਲ ਔਰ ਐਲੀਮੈਂਟਰੀ ਸਕੂਲ ਦੇ ਸਟਾਫ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਤੁਹਾਡਾ ਇਸ ਸਕੂਲ ਵਿੱਚ ਕੀ ਅਹੁਦਾ ਹੈ?
ਮੈਂ ਇੱਕ ਐਸੋਸੀਏਟ ਟੀਚਰ ਹਾਂ, ਹਾਂਜੀ, ਅਤੇ ਮੇਰੇ ਕੋਲ ਫੋਰਥ ਅਤੇ ਫਿਫਥ ਕਲਾਸ ਦੋ ਕਲਾਸਿਸ ਹੈਗੀ, ਕਿਉਂਕਿ ਟੀਚਰਾਂ ਦੀ ਕਮੀ ਕਰਕੇ ਅਤੇ ਸਾਨੂੰ ਦੋ ਦੋ ਕਲਾਸਿਸ ਐਡਜਸਟ ਕਰਨੀਆਂ ਪੈਂਦੀਆਂ।
ਜੀ, ਓਕੇ ਜੀ। ਅੱਛਾ ਭੈਣ ਜੀ, ਜਿਹੜਾ ਤੁਹਾਡਾ ਸਕੂਲ ਨੂੰ ਆ ਮੇਨ ਰਸਤਾ, ਮੇਨ ਗੇਟ ਦੇਖਿਆ ਤੇ ਰਸ- ਰਸਤਾ ਬਿਲਕੁਲ ਬਲੌਕ ਹੋਇਆ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ? ਕਿ- ਕਿੰਨੀਆਂ ਕੁ ਪਰੇਸ਼ਾਨੀਆਂ ਨਾਲ ਜੂਝਣਾ ਪੈਂਦਾ ਤੁਹਾਨੂੰ ਵੀ ਤੇ ਤੁਹਾਡੇ ਬੱਚਿਆਂ ਨੂੰ ਵੀ?
ਸਰ, ਪਰੇਸ਼ਾਨੀਆਂ ਤਾਂ ਹੈ ਆ ਬੱਚਿਆਂ ਨੂੰ, ਜਿਵੇਂ ਕਿਉਂਕਿ ਕੋ ਕੁਝ ਬੱਚੇ ਜਿਹੜੇ ਐਸ ਇੱਧਰ ਵਾਲੇ ਏਰੀਏ ਤੋਂ ਆਉਂਦੇ ਆ ਅਤੇ ਉਹਨਾਂ ਨੂੰ ਫਿਰ ਘੁੰਮ ਕੇ ਉੱਧਰੋਂ ਆਉਣਾ ਪੈਂਦਾ ਆ, ਅਤੇ ਜੇ ਇਹ ਰਸਤਾ ਖੁੱਲ੍ਹ ਜਾਏ ਤਾਂ ਬੱਚਿਆਂ ਨੂੰ ਬਹੁਤ ਨੇੜੇ ਪੈਂਦਾ ਸਕੂਲ। ਅਤੇ ਇਹ ਇਹਦੀ ਵਜ੍ਹਾ ਕਰਕੇ ਸਕੂਲ ਜਿਹੜਾ ਰਸਤਾ ਬੰਦ ਆ ਨਾ, ਇਹਦੀ ਵਜ੍ਹਾ ਕਰਕੇ ਕਾਫੀ ਬੱਚੇ ਹਟ ਵੀ ਰਹੇ ਆ ਸਕੂਲ ਤੋਂ, ਅਤੇ ਸਾਨੂੰ ਵੀ ਬਰਸਾਤਾਂ ਵਿੱਚ ਵੀ ਮੁਸ਼ਕਿਲ ਆਉਂਦੀ ਹੈ, ਜਿਵੇਂ ਪਾਣੀ।
ਹਾਂਜੀ। ਵਾਸੀਆਂ ਵੱਲੋਂ, ਵਡਾਲਾ ਵੀਰਮ ਵੱਲੋਂ ਮੁੱਦਾ ਉਠਾਇਆ ਗਿਆ, ਮਸਲਾ ਉਠਾਇਆ ਗਿਆ ਬੰਦ ਰਸਤੇ ਦਾ, ਜੋ ਕਿ ਸਕੂਲ ਤੋਂ ਗੁਜ਼ਰਦਾ ਹੋਇਆ, ਉਧਰ ਗੁਜ਼ਰਦਾ ਹੋਇਆ, ਨਾਲੇ ਤੋਂ, ਗੰਦੀ ਨਾਲੇ ਤੋਂ ਗੁਜ਼ਰਦਾ ਹੋਇਆ ਇਹ ਰਸਤਾ। ਔਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਜੀ ਵਡਾਲਾ ਵੀਰ- ਵੀਰਮ ਦੇ ਅ, ਮੌਜੂਦਾ ਸਰਪੰਚ ਸਾਹਿਬ ਨੇ, ਤੇ ਆਓ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ।
ਜੀ ਸਰ।
ਸਰ, ਇਹ ਜੋ ਰਸਤਾ ਬੰਦ ਹੋਇਆ, ਬਲੋਕਿੰਗ ਹੋ ਗਈ ਹਨਾ, ਇਸ ਸੰਬੰਧੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਿਓ ਜੀ।
ਸਰ, ਗੱਲ ਇੱਦਾਂ ਵਾ ਵੀ ਇਸ ਮੁੱਦੇ ਤੇ ਅੱਗੇ ਬੜੀ ਵਾਰੀ ਚਰਚਾ ਹੋਈ ਆ ਪਿੰਡ ਵਾਸੀਆਂ ਵੱਲੋਂ ਵੀ ਵੀ ਇਹ ਰਸਤਾ ਜਿਹੜਾ ਸਕੂਲ ਨੂੰ ਦਿੱਤਾ ਜਾਵੇ, ਪਰ ਕੁਝ ਬੰਦੇ ਪਿੰਡ ਦੇ ਹੀ ਆ, ਉਹ ਉਹਨਾਂ ਦੀ ਗਾੜੀ ਜਗ੍ਹਾ, ਉਹਨਾਂ ਦੀ ਵੀ ਨਹੀਂ ਗਾੜੀ ਜਗ੍ਹਾ ਵਕਫ ਬੋਰਡ ਦੀ ਆ, ਵਕਫ ਬੋਰਡ ਦੀ ਜਗ੍ਹਾ ਹੋਣ ਕਰਕੇ ਵੀ ਉਹ ਬਾਵਜੂਦ ਵੀ ਪਾਣੀ ਦੀ ਨਿਕਾਸੀ ਨਹੀਂ ਹੋਣ ਦਿੰਦੇ।
ਹਾਂਜੀ। ਹੂੰ ਅੱਛਾ ਜੀ।
ਇਸ ਗੱਲ ਨੂੰ ਕੋਈ ਦਸ ਬਾਰਾਂ ਸਾਲ ਹੋ ਹੀ ਗਏ ਤਕਰੀਬਨ।
ਹਾਂਜੀ।
ਬੜੀ ਵਾਰੀ ਕੋਸ਼ਿਸ਼ ਕੀਤੀ ਆ ਪੰਚਾਇਤ ਨੇ ਕਿ ਇਹ ਰਸਤਾ ਜਿਹੜਾ ਵਾ ਸਕੂਲ ਨੂੰ ਦਿੱਤਾ ਜਾਵੇ, ਪਰ ਨਹੀਂ, ਦੂਸਰੀ ਪਾਰਟੀ ਜਦੋਂ ਵੀ ਆਪਾਂ ਕੋਈ ਮ- ਮਸਲਾ ਹੱਲ ਹੁੰਦਾ ਵਾ, ਦੂਸਰੀ ਪਾਰਟੀ ਆ ਕੇ ਇਕੱਠੀ ਖੜੀ।
ਹਾਂਜੀ। ਹਾਂਜੀ।
ਕਾਰਵਾਈ ਤੇ ਕੋਈ ਹੋਈ ਹੋਈ ਨਹੀਂ ਗੀ, ਨਾ ਬੀਡੀਓ ਸਾਹਿਬ ਵੱਲੋਂ ਹੋਈ ਆ। ਉਹ ਵੀ ਆ ਕੇ ਇੱਥੇ ਹੁਣ ਜਦੋਂ ਆਉਂਦੇ ਆ ਜਾਂ ਫਿਰ ਕਿਸੇ ਪਿੱਛੋਂ ਕਿਸੇ ਮੰਤਰੀ ਦਾ ਫੋਨ ਆ ਜਾਂਦਾ, ਆਜੋ ਜੀ ਇਹਨੂੰ ਬੰਦ ਕਰ ਦਿਓ, ਰਹਿਣ ਦਿਓ, ਖਲੋਤਾ ਉੱਥੇ ਹੀ। ਇਹ ਫੋਨਾਂ ਤੇ ਕੰਮ ਚੱਲਦਾ ਸਾਰਾ ਹੀ।
ਠੀਕ ਹੈ ਜੀ। ਹਾਂਜੀ ਸਰ, ਇੱਕ ਆਪ ਜੀ ਦੇ ਹਲਕੇ ਦੇ ਅੰਦਰ ਪਿੰਡ ਪੈਂਦਾ ਜੀ, ਬਲਾਕ 'ਚ ਪਿੰਡ ਵਡਾਲਾ, ਜਿੱਥੇ ਕਿ ਪਝੱਤਰ ਅਠੱਤਰ ਸਾਲ ਹੋ ਗਿਆ ਜੀ ਦੇਸ਼ ਆਜ਼ਾਦ ਹੋਏ ਨੂੰ, ਪਰ ਉਹ ਸਰਕਾਰੀ ਸਕੂਲ ਆ, ਐਲੀਮੈਂਟਰੀ ਸਰਕਾਰੀ ਵਡਾਲਾ ਪਿੰਡ ਆ ਜੀ, ਜਿੱਥੇ ਕਿ ਰਸਤੇ ਨੂੰ ਅ, ਸਰਕਾਰੀ ਸਕੂਲ ਨੂੰ ਰਸਤਾ ਹੀ ਕੋਈ ਨਹੀਂ ਜਾ ਰਿਹਾ ਜੀ।
ਹਾਂਜੀ,
ਤੇ ਪਿੰਡ ਵਾਲੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਗਈ ਹੈ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਵੱਲੋਂ ਬਾਰ-ਬਾਰ ਮਤੇ ਪਾ ਕੇ ਦਿੱਤੇ ਗਏ ਆ, ਪਰ ਬੀਡੀਓ ਸਾਹਿਬ ਜਿਹੜੇ ਸਿਆਸਤ ਦੇ ਅਧੀਨ ਆ ਕੇ ਉਹਨਾਂ ਵੱਲੋਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ।
ਵੇਖੋ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ। ਇਹ ਜਿਹੜੀ ਗੱਲ ਆ, ਅੱਜ ਸਾਨੂੰ ਤੁਹਾਡੇ ਮਾਧਿਅਮ ਨਾਲ ਹੀ ਪਤਾ ਲੱਗਾ ਵਾ ਵੀ ਕਿ ਇਦਾਂ ਦਾ ਮਸਲਾ ਵਾ ਬਡਾਲੇ ਸਕੂਲ ਦੇ ਵਿੱਚ। ਤੇ ਕੋਈ ਗੱਲ ਨਹੀਂ, ਮੈਂ ਵੈਸੇ ਮੇਰੀ ਉਹਨਾਂ ਨਾਲ ਗੱਲ ਹੋਈ ਆ, ਪਿੰਡ ਦਾ ਇੱਕ ਮੁੰਡਾ ਹੈਪੀ, ਉਹਨਾਂ ਨਾਲ ਗੱਲ ਹੋਈ ਆ। ਕੱਲ੍ਹ ਨੂੰ ਅਸੀਂ ਮੌਕਾ ਦੇਖਣਾ। ਬਾਕੀ ਜਿਹੜੀ ਸਿਆਸਤੀ ਵਾਲੀ ਗੱਲ ਆ, ਕੋਈ ਗੱਲ ਨਹੀਂ ਇਹੋ ਜਿਹਾ। ਇਹ ਤੇ ਮਤਲਬ ਹਰ ਸਰਕਾਰ ਹੀ ਚਾਹੁੰਦੀ ਆ ਵੀ ਜਿਹੜਾ ਸਕੂਲਾਂ ਦਾ ਵਾ ਮਿਆਰ ਜਿਹੜਾ ਉੱਪਰ ਉੱਠਿਆ ਹੋਣਾ ਚਾਹੀਦਾ, ਤੇ ਸਰਕਾਰ ਵੱਲੋਂ ਜਾਂ ਸਾਨੂੰ ਕੋਈ ਇਹੋ ਜਿਹਾ ਇੱਦਾਂ ਦਾ ਕੋਈ ਨਹੀਂ ਹੈਗਾ ਵੀ ਕਿ ਸਿਆਸਤੀ ਬੰਦੇ ਨੇ ਕੋਈ ਡੱਕਿਆ ਹੋਵੇ।
ਪਰ ਪੰ- ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਜੀ ਨਾ ਕਿ ਬਾਰ-ਬਾਰ ਮਤੇ ਪਾ ਕੇ ਦੇਣ ਦੇ ਬਾਵਜੂਦ ਹੀ ਜਿਹੜਾ ਉਹ ਰਸਤਾ ਨਹੀਂ ਉਲੀਕਿਆ ਗਿਆ, ਨਾ ਦੁਬਾਰਾ ਤਿਆਰ ਕੀਤਾ ਗਿਆ ਜੀ।
ਨਹੀਂ ਦੋ ਚਲੋ ਮੈਨੂੰ ਪਹਿਲਾਂ ਤਾਂ ਪਤਾ ਨਹੀਂ, ਹੁਣ ਮੇਰੇ ਧਿਆਨ 'ਚ ਜਿਹੜੀ ਗੱਲ ਆਈ ਆ, ਮੈਂ ਇਹਨੂੰ ਜਿਹੜਾ ਵਾ ਇਹਨੂੰ ਪਹਿਲ ਦੇ ਆਧਾਰ ਤੇ ਸਾਰੇ ਕੰਮ ਛੱਡ ਕੇ ਕੱਲ੍ਹ ਨੂੰ ਇੱਕ ਵਾਰੀ ਮੌਕਾ ਦੇਖੂੰਗਾ। ਮੌਕਾ ਦੇਖ ਕੇ ਜੋ ਵੀ ਉਹਦੀ ਬਣਦੀ ਆ ਜਾਂ ਰਸਤਾ ਜਿੰਨੇ ਵੀ ਕੋਈ ਦਾ ਬਲੌਕ ਕੀਤਾ ਵਾ, ਉਹ ਹੀ ਛੁਡਵਾਵਾਂਗੇ ਰਸਤਾ।
ਬੇਨਤੀ ਕਰ ਰਹੇ ਨੇ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਬਿਆਨਾਂ ਦੇ ਵਿੱਚ ਕਹਿੰਦੇ ਹੋ ਕਿ ਮੈਂ ਪੰਜਾਬ ਦੇ ਸਮਾਰਟ ਸਕੂਲ ਬਣਾ ਦਿੱਤੇ, ਜੇਕਰ ਇਹ ਸਮਾਰਟ ਸਕੂਲ ਇਦਾਂ ਦੇ ਹੁੰਦੇ ਨੇ ਤਾਂ ਕਿਰਪਾ ਕਰਕੇ ਬਿਆਨ ਨਾ ਦਿਆ ਕਰੋ। ਔਰ ਜੋ ਇਹ ਪਿੰਡ ਦੇ ਸ- ਵਡਾਲਾ ਵੀਰਮ ਦਾ ਰਸਤਾ ਬੰਦ ਹੋਇਆ, ਇਹ ਰਸਤਾ ਖੁਲ੍ਹਾਇਆ ਜਾਵੇ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ।